ਗੁੱਡ ਮਾਰਨਿੰਗ ਦੋਸਤੋ, ਅੱਜ ਸਵੇਰੇ ਸਵੇਰੇ ਮੈਂ baradari ਦੇ children park ਵਿੱਚ ਹਾਂ। ਤੁਸੀਂ ਦੇਖ ਰਹੇ ਹੋ ਇੱਥੇ ਬੱਚਿਆਂ ਵਾਸਤੇ ਇਹ ਵਿਸ਼ੇਸ਼ ਤੌਰ ਤੇ, ਕਿਉਂਕਿ children park ਹੈ, ਬੱਚਿਆਂ ਵਾਸਤੇ ਇੱਥੇ ਝੂਲੇ ਲੱਗੇ ਹੋਏ ਨੇ। ਅੱਜ ਸਵੇਰੇ ਸਵੇਰੇ ਦਾ ਇਹ ਸਮਾਂ ਹੈ, ਲੇਕਿਨ ਜਦੋਂ ਸ਼ਾਮ ਵੇਲੇ ਬੱਚੇ ਇੱਥੇ ਆਉਂਦੇ ਨੇ, ਤੁਸੀਂ ਆ ਕੇ ਦੇਖਿਆ ਕਰੋ, ਇਹ ਘੁੰਮਣ ਬ- ਬੱਚਿਆਂ ਨੂੰ ਇਹ ਘੁਮਾਉਣ ਫਿਰਾਉਣ ਤੇ ਇੱਥੇ ਇੰਜੋਏ ਕਰਨ ਲਈ ਬਹੁਤ ਹੀ ਅੱਛਾ ਪਾਰਕ ਹੈ। ਸ਼ਾਮ ਵੇਲੇ ਬਹੁਤ ਲੋਕ ਇੱਥੇ ਆਉਂਦੇ ਨੇ ਜੀ ਆਪਣੇ ਪਰਿਵਾਰਾਂ ਨੂੰ ਲੈ ਕੇ। ਛੋਟੇ ਛੋਟੇ ਬੱਚੇ ਇਹਨੇ ਝੂਲਿਆਂ ਵਿੱਚ ਝੂਲਦੇ ਹੁੰਦੇ ਹੈ ਤੇ ਬੜਾ ਅੱਛਾ ਲੱਗਦਾ ਦੇਖ ਕੇ, ਸਕੂਨ ਮਿਲਦਾ ਦਿਲ ਨੂੰ ਕਿ baradari ਦਾ ਇਹ ਪਾਰਕ, ਮਤਲਬ ਤੁਸੀਂ ਦੇਖੋਗੇ ਇੱਥੇ ਬਹੁਤ ਹਰਿਆਵਲ ਹੈ। ਇੱਥੇ ਬੱਚਿਆਂ ਵਾਸਤੇ ਦੇਖੋ ਕਿਸ ਤਰੀਕੇ ਦੇ ਪਰਿਵਾਰਕ ਝੂਲੇ ਲੱਗੇ ਹੋਏ ਨੇ। ਤੇ ਸ਼ਾਮ ਵੇਲੇ ਇਹ ਜਦੋਂ ਬੱਚੇ ਥੋੜ੍ਹੇ ਇਹ ਸਕੂਲ ਤੋਂ ਆ ਕੇ ਫ੍ਰੀ ਹੋ ਜਾਂਦੇ ਨੇ ਤੇ ਆਪਣੇ ਪਰਿਵਾਰਾਂ ਨਾਲ ਲੈ ਕੇ ਇਹ ਇੱਥੇ ਪਰਿਵਾਰ ਦੇ ਲੋਕ ਇੱਥੇ ਆਉਂਦੇ ਨੇ ਤੇ ਬਹੁਤ ਹੀ ਅੱਛਾ ਇੱਥੇ ਮਾਹੌਲ ਹੈ ਜੀ। ਤੁਸੀਂ ਦੇਖ ਰਹੇ ਹੋ ਚਾਰੋਂ ਤਰਫ ਇੱਥੇ ਕਿੰਨੀ ਹਰਿਆਲੀ ਹੈ। ਇੱਥੇ ਦੇਖੋ ਬੂਟੇ ਲੱਗੇ ਹੋਏ ਨੇ ਤੇ ਬਹੁਤ ਹੀ ਸਕੂਨ ਮਿਲਦਾ ਹੈ, ਇੱਕ ਤਰੀਕੇ ਦੀ ਐਨਰਜੀ ਮਿਲਦੀ ਹੈ ਜੀ ਇੱਥੇ ਆ ਕੇ। ਮੈਂ ਜਦ ਵੀ ਇੱਥੇ ਆਉਂਦਾ, ਮੈਨੂੰ ਬੜਾ ਅੱਛਾ ਲੱਗਦਾ ਹੈ ਤੇ ਮੈਂ ਆਪ ਸਾਰਿਆਂ ਨੂੰ ਵੀ ਕਹਾਂਗਾ ਕਿ ਇਸ children park ਵਿੱਚ ਤੁਸੀਂ ਵੀ ਆਇਆ ਕਰੋ ਸਵੇਰੇ ਸਵੇਰੇ ਇਹ ਸੈਰ ਕਰਨ ਵਾਸਤੇ ਤੇ ਸ਼ਾਮ ਨੂੰ ਇੱਥੇ ਆਪਣੇ ਪਰਿਵਾਰਾਂ ਨੂੰ ਲੈ ਕੇ ਤੁਸੀਂ ਆ ਸਕਦੇ ਹੋ। ਇਹ ਦੇਖੋ ਬੱਚਿਆਂ ਵਾਸਤੇ ਹਰ ਇੱਕ ਤਰੀਕੇ ਦੇ ਇੱਥੇ ਝੂਲੇ ਨੇ, ਬਹੁਤ ਖੁਸ਼ ਹੁੰਦੇ ਨੇ। ਸ਼ਾਮ ਵੇਲੇ ਦੇਖਿਆ ਕਰੋ, ਇਹ ਪਾਰਕ ਹੱਸਦਾ ਤੁਹਾਨੂੰ ਨਜ਼ਰ ਆਏਗਾ ਜੀ। ਇਸ ਸਮੇਂ ਜਿੰਨੀ ਐਨਰਜੀ ਹੈਗੀ, ਸਵੇਰੇ ਸਵੇਰੇ ਕਿੰਨਾ ਸ਼ਾਂਤ ਮਾਹੌਲ ਹੈ। ਸੋ ਸ਼ਾਇਦ ਤੁਸੀਂ ਇਹ ਇਸ ਪਾਰਕ ਵਿੱਚ ਆ ਕੇ ਬਹੁਤ, ਸ਼ਾਇਦ ਨਹੀਂ ਪੱਕਾ, ਇਸ ਖੁ- ਪਾਰਕ ਵਿੱਚ ਆ ਕੇ ਬਹੁਤ ਖੁਸ਼ੀ ਮਹਿਸੂਸ ਕਰੋਗੇ ਜੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਜੀ।